ਅੱਛਾ ਜੀ, ਇੱਕ ਆਪਾਂ ਕਹਾਣੀ ਸੁਣਾਉਣ ਲੱਗੇ ਹਾਂ। ਇੱਕ ਪਿੰਡ ਦੇ ਵਿੱਚ ਬਾਣੀਆਂ ਸੀ, ਬਾਣੀਆਂ। ਉਹ ਬਾਣੀਆਂ ਤੀ ਵਪਾਰ ਜਿਹਾ ਕਰਦਾ ਹੁੰਦਾ, ਚੀਜ਼ ਵਸਤ ਲਿਆ ਕੇ ਆਪ ਵੇਚਦਾ ਗਾਹਾਂ। ਉਹ ਭਾਈ ਵਗ ਗਿਆ, ਵੱਡੀ ਦੁਕਾਨ ਤੋਂ ਸੌਦਾ ਲੈਣ ਵਗ ਗਿਆ। ਦਸ ਪੰਦਰਾਂ ਕਿਲੋਮੀਟਰ ਤੇ ਦੁਕਾਨ ਹੋਊ ਸ਼ਹਿਰ 'ਚ। ਉਹ ਤੁਰ ਕੇ ਜਾਂਦੇ ਹੁੰਦੇ ਆ, ਤੁਰਿਆ ਗਿਆ, ਤੁਰ ਕੇ ਲਿਆਉਂਦਾ ਸਮਾਨ। ਉਹ ਤੁਰਿਆ ਗਿਆ, ਤੁਰ ਕੇ ਜਾ ਕੇ ਉਹਨੇ ਸਮਾਨ ਉੱਥੇ ਵਗ ਗਿਆ ਦੁਕਾਨ ਤੇ। ਉੱਥੇ ਦੁਕਾਨਦਾਰ ਨੂੰ ਕਹਿਤਾ ਥੋਕ ਵਾਲੇ ਨੂੰ ਵੀ ਚੱਲ ਦੁਕਾਨ ਤੂੰ ਤੇ ਸਾਨੂੰ ਸੌਦਾ ਦੇ ਭਾਈ। ਕਹਿੰਦਾ ਲੈ ਜਾ। ਸੌਦਾ ਉਹ ਲਈ ਗਿਆ, ਸੌਦਾ ਲੈ ਲਿਆ ਵੱਧ, ਪੈਸੇ ਗਏ ਭਾਈ ਘੱਟ ਉਹਦੇ। ਉਹ ਜਦੋਂ ਉਹਨੇ ਸੌਦਾ ਦਾ ਜੋੜਿਆ, ਪੈਸੇ ਵੱਧ ਬਣ ਗਏ। ਉਹ ਕਹਿੰਦਾ ਵੀ ਮੇਰੇ ਤਾਂ ਪੈਸੇ ਘੱਟ ਨੇ। ਕਹਿੰਦਾ ਤੂੰ ਐਂ ਕਰ ਵੀ ਭਾਈ ਸੌਦਾ ਹੀ ਕੱਢ ਲੈ ਉਹਨਾਂ ਕੁ, ਵੀ ਮੈਂ ਫੇਰ ਲੈ ਜੂੰ। ਕਹਿੰਦਾ ਜਾਂ ਸੌਦਾ ਤਾਂ ਹੁਣ ਕੀ ਕੱਢਾਂਗੇ, ਚੱਲ ਸੌਦਾ ਤਾਂ ਜਾ ਲੈ ਜਾ, ਚੱਲ ਕੋਈ ਗੱਲ ਨਹੀਂ। ਤੂੰ ਯਾਰ ਫਿਰ ਕੋਈ ਐਂ ਕਰ ਵੀ ਭਾਈ ਕੋਈ ਮਾੜੀ ਮੋਟੀ ਜ਼ਿੰਮੇਦਾਰੀ ਦੇ ਜਾ। ਕਹਿੰਦਾ ਜਾਂ ਜ਼ਿੰਮੇਦਾਰੀ ਮੈਂ ਇੱਥੇ ਕਿਹਦੀ ਦੂੰ, ਮੈਂ ਕਿਹੜਾ ਕਿਸੇ ਨੂੰ ਜਾਣਦਾ ਜੂਣਦਾ, ਵੀ ਐਂ ਤਾਂ ਫਿਰ ਮੈਂ ਜਾਣਦਾ। ਕਹਿੰਦਾ ਚੱਲ ਕੋਈ ਗੱਲ ਨਹੀਂ, ਐਂ ਤਾਂ ਤੂੰ ਬੰਦਾ ਠੀਕ ਲੱਗਦਾ ਮੈਨੂੰ, ਉਹ ਲੈ ਜਾ। ਕਹਿੰਦਾ ਜ਼ਿੰਮੇਦਾਰੀ ਐਂ ਕਰ। ਉਹਨੇ ਕਹਿੰਦਾ ਮੈਂ ਇੱਕ ਬਾਲ ਮੁੱਛ ਦਾ ਪੱਟ ਲਿਆ, ਇੱਕ ਬਾਲ ਮੁੱਛ ਦਾ ਪੱਟ ਕੇ ਉਹਨੂੰ ਦੇਤਾ। ਕਹਿੰਦਾ ਆਹ ਚੱਕ, ਆਹ ਫੜ ਮੁੱਛ ਦਾ ਬਾਲ, ਮੇਰਾ ਸੰਭਾਲ ਕੇ ਰੱਖੀ, ਜਿੱਦੇ ਮੈਂ ਤੇਰੇ ਪੈਸੇ ਦੇ ਜੂੰ ਮਹੀਨੇ ਵੀਹ ਦਿਨ ਚ, ਉਹ ਇਹ ਮੈਂ ਛੁਡਾ ਕੇ ਲੈ ਜੂੰ ਜਿਹੜੇ ਤੇਰੇ ਬਚ ਗਏ। ਕਹਿੰਦਾ ਸਾਂਭ ਕੇ ਰੱਖੀ। ਕਹਿੰਦਾ ਠੀਕ ਹੈ। ਕਹਿੰਦਾ ਮੈਂ ਹੁਣੀ ਜਾ ਕੇ ਕਹਿੰਦਾ ਡੱਬੀ 'ਚ ਪਾ ਕੇ ਰੱਖ ਦੂੰ, ਜਿੱਦੇ ਮਰਜ਼ੀ ਆ ਜੀ। ਉਹਨੇ ਭਾਈ ਉੱਥੋਂ ਲੈ ਕੇ ਸਮਾਨ ਤੁਰ ਗਿਆ, ਉਹਨੇ ਉਹਦਾ ਸਾਂਭਤਾ ਬਾਲ ਮੁੱਛ ਦਾ। ਜਦੋਂ ਪਿੰਡ ਆ ਗਿਆ, ਉੱਥੇ ਚਰਚਾ ਜਿਹੀ ਹੋਣ ਲੱਗੇ ਘਰੇ। ਉਹਨੇ ਗੱਲ ਕਰੀ ਵੀ ਚੱਲ ਮੈਂ ਤਾਂ ਪੈਸੇ ਘੱਟ ਗਏ ਤੇ ਵੀ ਹਾਰ ਕੇ ਕੋਈ ਜ਼ਿੰਮੇਦਾਰ ਤਾਂ ਹੈ ਨਹੀਂ, ਵੀ ਮੈਂ ਤਾਂ ਇੱਕ ਮੁੱਛ ਦਾ ਵਾਲ ਹੀ ਗਹਿਣੇ ਧਰਿਆ ਆ। ਕਹਿੰਦਾ ਹੁਣ ਮੈਂ ਮਹੀਨੇ ਕੁ ਨੂੰ ਚੱਲ ਪੈਸੇ ਦੇ ਆਵਾਂਗੇ ਉਹਦੇ, ਲੈ ਆਵਾਂਗੇ, ਨਾਲ ਸੌਦਾ ਲੈ ਆਵਾਂਗੇ। ਕਹਿੰਦਾ ਠੀਕ ਹੈ। ਉਹ ਗਾਹਾਂ ਦੀ ਗਾਹਾਂ ਗੱਲ ਉੜ ਗਈ। ਇੱਕ ਤੇ ਉੱਥੇ ਠੱਗ ਬਾਣੀਆਂ, ਉਹਨੂੰ ਜਾ ਪਤਾ ਲੱਗਿਆ, ਉਹ ਉਹਨੇ ਘਰੇ ਗੱਲ ਕਰੀ। ਕਹਿੰਦਾ ਯਾਰ ਉਹ ਮੁੱਛ ਦਾ ਵਾਲ ਦੇਖ ਕੇ ਕਹਿੰਦਾ ਸੌਦਾ ਉਧਾਰ ਲਿਆ ਆ। ਉਹਦੇ ਘਰ ਵਾਲੀ ਲਾਲੀ ਕਹਿੰਦੀ ਫਿਰ ਤੂੰ ਵੀ ਲਿਆ ਦੇਖ ਲੈ, ਆਪਾਂ ਕੰਮ ਚਲਾ ਲਾਂਗੇ, ਦੁਕਾਨ ਕਰ ਲਾਂਗੇ, ਤੂੰ ਲਿਆ। ਉਹਨੇ ਆਖਿਆ ਵੀ ਚੱਲ ਆਪਾਂ ਵੀ ਲਿਆਉਣੇ ਆ, ਮੁੜ ਕੇ ਤਾਂ ਉਹਨੂੰ ਤਾਂ ਐਂ ਵੀ ਪੈਸੇ ਵੀ ਨਹੀਂ ਦਿੰਦੇ। ਉਹਦੇ ਕਹੇ ਕੋਈ ਉਹ ਵਗ ਗਿਆ ਭਾਈ। ਉਹ ਜਾ ਕੇ ਕਹਿੰਦਾ ਵੀ ਸੌਦਾ ਲੈਣਾ ਮੈਂ ਤਾਂ। ਕਹਿੰਦਾ ਲੈ ਜਾ।
ਸੌਦਾ ਭਾਈ ਲੈਣ ਲੱਗਾ, ਕਹਿੰਦਾ ਤੇਰੇ ਪੈਸੇ ਵੀ ਹੈਗੇ? ਕਹਿੰਦਾ ਹਾਂ, ਹੈਗੇ। ਅੱਧਾ ਕੁ ਤੋਂ ਲੈ ਲਿਆ। ਕਹਿੰਦਾ ਪੈਸੇ ਤਾਂ ਮੇਰੇ ਵਿੱਚ ਹੈ ਨਹੀਂ, ਘੱਟ ਹੀ ਨੇ। ਕਹਿੰਦਾ ਫੇਰ ਤਾਂ ਤਾਂ ਯਾਰ ਆਪਣਾ ਫਿਰ ਕੰਮ ਖਰਾਬ ਹੈ, ਫਿਰ ਪੈਸੇ ਤੂੰ ਬਿਨਾਂ ਤਾਂ ਨਹੀਂ ਮਿਲਣਾ। ਕਹਿੰਦਾ ਐਂ ਕਰ, ਕੋਈ ਗੱਲ ਨਹੀਂ, ਮੈਂ ਤਾਂ ਉਹਨੂੰ ਵੀ ਮੁੱਛ ਦਾ ਬਾਲ ਦਿੱਤਾ ਲੈ ਗਿਆ, ਮੈਂ ਦੇ ਦੂੰ ਤੈਨੂੰ। ਕਹਿੰਦਾ ਚੰਗਾ ਲੈ ਦੇ ਤਾ। ਕਹਿੰਦਾ ਲਿਆ। ਉਹਨੇ ਕੀ ਕਰਿਆ, ਕਹਿੰਦਾ ਬਥੇਰੇ ਬਾਲ ਖੜੇ ਨੇ, ਪੱਟੇ ਸੀ ਸੱਤ, ਕਹਿੰਦਾ ਲੈ ਚੱਕ ਜਿੰਨੇ ਮਰਜ਼ੀ, ਤੂੰ ਇੱਕ ਨੂੰ ਰੋਣਾ। ਉਹ ਕਹਿੰਦਾ ਬੱਚ ਰਹਿਣ ਦੇ, ਦੇਖ ਲਿਆ ਮੈਂ ਤੈਨੂੰ। ਉਹ ਤਾਂ ਮਰਦ ਬੱਚਾ ਸੀ, ਇੱਕ ਮਸਾਂ ਦੇ ਕੇ ਗਿਆ। ਤੈਂ ਕਹਿੰਦਾ ਛੇ ਸੱਤ ਪੱਟ ਕੇ ਫੜਾ ਤੇ, ਕਹਿੰਦਾ ਲੈ ਚੱਕ ਜਿੰਨੇ ਮਰਜ਼ੀ। ਕਹਿੰਦਾ ਤੈਨੂੰ ਤਾਂ ਮੈਂ ਸੌਦਾ ਦਿੰਦਾ ਨਹੀਂ, ਤੂੰ ਤਾਂ ਮਰਦ ਹੀ ਨਹੀਂ ਹੈ ਨਾ। ਕਹਿੰਦਾ ਤੈਨੂੰ ਕੀ ਪਤਾ? ਕਹਿੰਦਾ ਨਾ ਤੈਨੂੰ ਨਹੀਂ ਮੈਂ ਦਿੰਦਾ, ਤੇ ਮੈਂ ਦੇਖ ਲਿਆ ਸਮਾਨ ਭਾਈ। ਕਹਿੰਦਾ ਤੂੰ ਆਪਦਾ ਭਾਈ ਹੋਰ ਕਿਤੋਂ ਹੀ ਲੈ ਲੈ, ਮੈਂ ਨਹੀਂ ਦਿੰਦਾ। ਉਹਨੂੰ ਤਾਂ ਦਿੱਤਾ ਨਾ, ਉਹ ਮੁੜਿਆ ਆ। ਕਹਿੰਦਾ ਘਰੇ ਆ ਕੇ ਕਹਿੰਦਾ ਕਹਿੰਦਾ ਉਹ ਘਰੇ ਆ ਆਉਂਦੇ ਨੂੰ ਸਮਾ ਥੋਂ ਥੂੰ ਤਿਆਰ ਕਰੀ ਜਾਵੇ ਵੀ ਸਮਾਨ ਧਰਾਂਗੇ, ਕੱਪੜਾ ਜਿਹੜਾ ਵੀ ਲਿਆਊ, ਕੋਈ ਹੋਰ ਸਮਾਨ ਲਿਆਊ, ਦੁਕਾਨ ਤਿਆਰ ਕਰੀ ਜਾਵੇ। ਉਹ ਖਾਲੀ ਵਗ ਗਿਆ। ਉਹ ਕਹਿੰਦੀ ਲਿਆਇਆ ਨਹੀਂ ਕੁਛ? ਕਹਿੰਦਾ ਨਾ। ਕਹਿੰਦਾ ਮੈਂ ਤਾਂ ਭਾਈ ਨੂੰ ਮੁੱਛ ਦੇ ਬਾਅਦ ਛੇ ਸੱਤ ਵੀ ਦਿੱਤੇ ਤੇ ਕਹਿੰਦਾ ਉਹ ਕਹਿੰਦਾ ਵੀ ਤੈਨੂੰ ਤਾਂ ਨਹੀਂ ਮੈਂ ਦਿੰਦਾ। ਕਹਿੰਦੀ ਫਿਰ ਕਹਿੰਦਾ ਤੂੰ ਤਾਂ ਮਰਦ ਨਹੀਂ ਹੈ। ਕਹਿੰਦੀ ਗੱਲ ਵੀ ਠੀਕ ਹੈ। ਬਾਲ ਕਹਿੰਦੀ ਉਹਨੇ ਇੱਕ ਦਿੱਤਾ ਮਸਾਂ, ਤੈਂ ਕਹਿੰਦੀ ਛੇ ਸੱਤ ਦੇ ਤੇ ਉਹਨੂੰ ਆਏਗਾ ਵੀ ਇਹ ਤਾਂ ਪਰਵਾਹ ਹੀ ਨਹੀਂ ਇਹਨੂੰ ਵੀ ਇਹ ਤਾਂ ਠੱਗ ਹੈ, ਤੈਨੂੰ ਤਾਂ ਨਹੀਂ ਦਿੱਤਾ, ਤੂੰ ਰਹਿਣ ਦੇ ਬਸ ਹੁਣ। ਕਹਿੰਦਾ ਬਸ ਠੀਕ ਹੈ, ਫਿਰ ਹੁਣ ਕੀ ਕਰੀਏ? ਉਹ ਕਹਿੰਦੀ ਵੀ ਦੁਕਾਨ ਆਪਣੀ ਪੈਸੇ ਤੋਂ ਬਿਨਾਂ ਨਹੀਂ ਚੱਲਦੀ, ਜੇ ਸੌਦਾ ਲਿਆਵੇਂਗਾ ਤਾਂ ਹੀ ਆਪਣੀ ਦੁਕਾਨ ਚੱਲੂ, ਪੈਸਾ ਨਹੀਂ ਸੌਦੇ ਨੂੰ। ਕਹਿੰਦਾ ਫਿਰ ਹੋਰ ਕੀ ਇਲਾਜ ਬਣਾਈਏ? ਕਹਿੰਦੀ ਤੂੰ ਐਂ ਕਰ ਵੀ ਜਵਾਕ ਤਾਂ ਪਾਲਣੀ ਨੇ, ਆਪਾਂ ਘਰ ਦਾ ਕੰਮ ਵੀ ਚਲਾਉਣਾ ਹੈ। ਕਹਿੰਦੀ ਤੂੰ ਬੱਕਰੀਆਂ ਲੈ ਲੈ ਕਿਸੇ ਤੋਂ ਦਿਹਾੜੇ ਤੇ, ਜੇ ਹੋਰ ਨਹੀਂ ਬੱਕਰੀਆਂ ਬਾਹਰ ਚਰਿਆ ਕਰਨਗੀਆਂ, ਆਪਣਾ ਘਰੇ ਵੀ ਨਹੀਂ ਖਰਚਾ ਹੁੰਦਾ, ਚੱਲ ਇੰਨੇ ਆਪਣਾ ਕੰਮ ਚੱਲੀ ਜਾਊ, ਇੱਜੜ ਬਣ ਜੂ। ਕਹਿੰਦਾ ਚੰਗਾ। ਉਹਨੇ ਇੱਜੜ ਵਾਲੇ ਲਵੇ ਜਾ ਕੇ ਕਹਿੰਦਾ ਵੀ ਮੈਨੂੰ ਚਾਰ ਬੱਕਰੀਆਂ ਦੇ ਯਾਰ ਦਿਹਾੜੇ ਤੇ, ਤੁਹਾਡੇ ਨਾਲ ਹੀ ਮੈਂ ਚਾਰੀ ਚੂਰੀ ਜਾਊਂ। ਉਹ ਕਹਿੰਦੇ ਤੂੰ ਲਾ ਲੈ ਜਾਂ ਤੂੰ ਬੱਕਰੀਆਂ ਚਾਰ ਲਿਆ ਕਰੇਗਾ, ਅਸੀਂ ਤਾਂ ਤੁੱਕੇ ਤਾਕੇ ਵੀ ਉੱਤੇ ਝਾੜ ਕਿੱਕਰਾਂ ਤੇ ਚੜ੍ਹ ਕੇ ਝਾੜਦੇ ਹਾਂ, ਤੂੰ ਕਿੱਥੋਂ ਝਾੜ ਲੇਗਾ? ਕਹਿੰਦਾ ਮੈਂ ਮੋੜੇ ਲਾ ਦਿਆ ਕਰੂੰ, ਤੁਸੀਂ ਬੈਠੇ ਰਿਹਾ ਕਰਿਓ, ਮੈਂ ਮੋੜੇ ਲਾਈ ਜਾਇਆ ਕਰੂੰ, ਤੁੱਕੇ ਤਾਕੇ ਚੱਲ ਤੁਸੀਂ ਝਾੜ ਲਿਆ ਕਰੋ, ਮੈਥੋਂ ਚੜਿਆ ਨਹੀਂ ਜਾਣਾ। ਕਹਿੰਦੇ ਚੰਗਾ ਚੱਲ ਦੇ ਤੀ ਉਹਨੂੰ ਭਾਈ ਇੱਕ ਜਣੇ ਨੇ ਚਾਰ ਬੱਕਰੀਆਂ ਚਾਰ ਦੇ ਫਿਰਦੇ ਉਹ ਮੋੜੇ ਮਾੜੇ ਲਾਈ ਜਾ ਕਰੇ। ਉਹ ਕਹਿੰਦੇ ਇੱਕ ਦਿਨ ਕਹਿੰਦੇ ਅੱਜ ਇਹਨੂੰ ਚੜਾਓ ਯਾਰ ਮਾਣੀਏ ਨੂੰ। ਕਹਿੰਦੇ ਹਾਂ ਵਿਹਲੇ ਹੀ ਰਹਿੰਦੇ ਆਪਾਂ, ਤੁੱਕੇ ਤਾਕੇ ਝਾੜਦੇ ਹਾਂ, ਤੁੱਕੇ ਅੱਗੇ ਕੀ ਝਾੜਦੇ ਕਿ ਕਿੱਕਰ ਦੇ ਤਾਹਾਂ ਵੱਜਦਾ ਪਤਲੀਆਂ ਡਾਹਣੀਆਂ ਤੇ ਇਹ ਜਾਲੀ ਤਾਂ। ਫਿਰ ਉੱਥੇ ਦੋਨੇ ਹੱਥਾਂ ਨਾਲ ਢਾਹ ਮਾਰ ਮਾਰ ਢਾਂਗਾ ਤੁੱਕੇ ਫੇਰ ਝਾੜਦੇ। ਸਾਡੇ ਵਿੱਚ ਉੱਥੇ ਇੱਕ ਕਿੱਕਰ, ਮੈਂ ਹੈਰਾਨ ਹੋ ਗਿਆ ਉਹਨੂੰ ਕਿੱਕਰ ਤੋਂ ਜਿਵੇਂ ਬਗਲਾ ਬੈਠਾ ਹੁੰਦਾ ਟੀਸੀ ਤੇ, ਐਂ ਕਿੱਕਰ ਦੇ ਵਿੱਚ ਤਾਹਾਂ ਨਿਕਲ ਜਾਂਦੇ, ਉੱਤੇ ਢਾਂਗੇ ਮਰ ਜਾਂਦੇ ਦੋ ਹੱਥਾਂ ਨਾਲ ਫੜ ਕੇ। ਉਹਨੂੰ ਕਹਿੰਦੇ ਤੂੰ ਚੜ੍ਹ। ਕਹਿੰਦਾ ਯਾਰ ਮੈਂ ਤਾਂ ਕਦੇ ਚੜ੍ਹਿਆ ਨਹੀਂ ਭਾਈ, ਮੈਥੋਂ ਤਾਂ ਨਹੀਂ ਚੜ੍ਹਨੇ। ਕਹਿੰਦੇ ਫਿਰ ਐਂ ਨਹੀਂ ਚੱਲਣਾ ਕੰਮ।
ਇਹ ਚੜ੍ਹ ਕੇ ਤਾਂ ਦੇਖ ਤੂੰ। ਚੜ੍ਹਾ ਤਾ। ਉਹਦਾ ਆਦੇ ਵਿਚਾਲੋ ਕੰਮਣ ਲੱਗ ਗਿਆ। ਉਹਦਾ ਕਹਿੰਦਾ ਮੈਥੋਂ ਨਹੀਂ ਜਾਂਦਾ ਵੀ ਉਤਰਿਆ ਆ। ਕਹਿੰਦਾ ਚਾਹੇ ਮੇਰੀਆਂ ਬੱਕਰੀਆਂ ਨਿਖੇੜ ਦੋ ਭਾਈ, ਚਾਹੇ ਤੁਹਾਡੀ ਮਰਜ਼ੀ ਨਾਲ ਰੱਖ ਰੱਖ ਲਓ, ਮੈਂ ਮਾਲ ਚਾਰ ਦਿਆ ਕਰੂੰ। ਵੀ ਐਂ ਨਹੀਂ ਕਹਿੰਦੇ, ਐਂ ਨਹੀਂ ਜਾ ਤੇਰਾ ਕੰਮ ਲੋਟ ਆਉਣਾ। ਚਲੋ ਫਿਰ ਘਰੇ ਆ ਗਿਆ ਹੱਥ ਨੇ। ਘਰੇ ਲਾਲੀ ਨੂੰ ਕਹਿੰਦਾ ਵੀ ਇਹ ਵੀ ਕੰਮ ਲੋਟ ਨਹੀਂ ਹੈਗਾ। ਕਹਿੰਦਾ ਕਿਉਂ? ਕਹਿੰਦਾ ਅੱਜ ਉਹਨਾਂ ਨੇ ਮੈਨੂੰ ਤਾਂ ਦਰਖਤ ਤੇ ਚੜ੍ਹਾਤਾ, ਕਹਿੰਦਾ ਐਵੇਂ ਡਿੱਗ ਕੇ ਸੱਟ ਖਾਵਾਂਗੇ, ਮਰ ਜਾਂਗੇ। ਕਹਿੰਦਾ ਕਹਿੰਦਾ ਇਹ ਵੀ ਨਹੀਂ ਕੰਮ ਲੋਟ ਆ। ਕਹਿੰਦਾ ਇਹਨਾਂ ਨੂੰ ਵੇਚ ਪਰੇ ਯਾਰ। ਉਹ ਵੀ ਭਾਈ ਉਹਨਾਂ ਨੇ ਕਹਿੰਦੀ ਤੇਰੀ ਮਰਜ਼ੀ ਹੈ ਵੇਚ, ਫਿਰ ਹੋਰ ਕੀ ਕੰਮ ਚਲਾਵੇਂਗਾ ਤੂੰ? ਕਹਿੰਦੀ ਵਿਹਲਾ। ਕਹਿੰਦਾ ਐਂ ਕਰਦਾ ਆਪਾਂ ਦਿਹਾੜੀ ਕਰ ਲੂੰ ਮੈਂ। ਕਹਿੰਦਾ ਤੇਥੋਂ ਦਿਹਾੜੀ ਵੀ ਨਹੀਂ ਹੋਣੀ। ਕਹਿੰਦਾ ਨਹੀਂ ਦਿਹਾੜੀ ਤਾਂ ਚੱਲ ਕਰ ਲੂੰ, ਕਿਸੇ ਦੇ ਘਰ ਘੁਰ ਪਹੁੰਚ ਲੱਗ ਜਾਂਗੇ, ਗਾਰਾ ਢੋਈ ਜਾਵਾਂਗੇ, ਉੱਥੇ ਕਿਹੜਾ ਕੋਈ ਜ਼ੋਰ ਲੱਗਦਾ। ਕਹਿੰਦੀ ਚੰਗਾ। ਦੂਏ ਦਿਨ ਉਹ ਤੁਰ ਪਿਆ, ਕਿਸੇ ਦਾ ਘਰ ਪੈਂਦਾ ਸੀ ਭਾਈ। ਉਹ ਬੁੜਾ ਬੈਠਾ ਸੀ, ਉਹਨੂੰ ਕਹਿੰਦਾ ਬਾਬਾ ਮੈਨੂੰ ਯਾਰ ਦਿਹਾੜੀ ਤੇ ਰੱਖ ਲਓ। ਕਹਿੰਦਾ ਕੀ ਕਰਿਆ ਕਰੇਗਾ ਤੂੰ, ਲੱਗਦਾ ਤਾਂ ਮੈਨੂੰ ਹੈ ਨਹੀਂ ਵੀ ਗਾਰਾ ਪਾਵੇਂਗਾ ਤੂੰ। ਤੂੰ ਤਾਂ ਕਹਿੰਦਾ ਮੈਨੂੰ ਬਾਣੀਆਂ ਜਿਹਾ ਲੱਗਦਾ। ਕਹਿੰਦਾ ਹੈ ਤਾਂ ਮੈਂ ਬਾਣੀਆਂ। ਕਹਿੰਦਾ ਗਾਰਾ ਪਾਈ ਜਾ ਕਰੂ, ਕੋਈ ਗੱਲ ਨਹੀਂ। ਕਹਿੰਦਾ ਦੇਖ ਲੈ ਤੇਰੀ ਮਰਜ਼ੀ ਹੈ। ਕਹਿੰਦਾ ਲੱਗਦਾ ਮਿਸਤਰੀ ਕਹਿੰਦਾ ਰੱਖ ਲੈ, ਚੱਲ ਬੰਦਾ ਲੋਟ ਮਿਲਦਾ ਹੈ। ਕਹਿੰਦਾ ਤੇਰੀ ਮਰਜ਼ੀ ਹੈ। ਕਹਿੰਦਾ ਆਹ ਵਿਚਾਲੂ ਜਾਊ ਇਹ। ਕਹਿੰਦਾ ਨਹੀਂ ਤਾਂ ਦੇਖ ਲਾਂਗੇ। ਕਹਿੰਦੇ ਚੰਗਾ ਰਹਿ ਭਾਈ, ਗਾਰਾ ਪਾਈ ਚੱਲਿਆ ਕਰ। ਕਹਿੰਦਾ ਚੰਗਾ। ਜਦੋਂ ਹੱਥਾਂ ਤੱਕ ਪਾਇਆ ਗਾਰਾ ਪੀ ਚੱਕ ਚੱਕ, ਮਿਸਤਰੀ ਜਾਂਦੇ ਨੂੰ ਕੰਧ ਤੇ ਵਸਾ ਕੇ ਯਾਰ ਕਹਿੰਦੇ ਇੱਟਾਂ ਧਰ ਦਿਆ ਕਰੇ। ਉਹ ਤਾਂ ਹੱਥਾਂ ਤੱਕ ਉਹ ਤਾਂ ਆਕੜ ਗਿਆ। ਜਾ ਕੇ ਘਰੇ ਜਦੋਂ ਪਿਆ ਗਿਆ, ਕਹਿੰਦਾ ਮੇਰੇ ਤਾਂ ਲੱਤਾਂ ਵੀ ਆਕੜੇ ਵੀ ਨੇ, ਬਾਹਾਂ ਵੀ। ਕਹਿੰਦੀ ਕੀ ਗੱਲ? ਕਹਿੰਦਾ ਸਾਰਾ ਦਿਨ ਗਾਰਾ ਢੋਇਆ। ਕਹਿੰਦਾ ਮਿਸਤਰੀ ਉਦੋਂ ਮਾਰ ਕੇ ਕਰਾਂਡੀ ਉੱਤੇ ਵਸਾ ਕੇ ਯਾਰ ਕਹਿੰਦੇ ਇੱਟਾਂ ਧਰਨੇ। ਕਹਿੰਦਾ ਮੇਰੇ ਤਾਂ ਰੇਲ ਬਣਾਤੀ ਉਹਨਾਂ ਨੇ। ਕਹਿੰਦੀ ਤੂੰ ਐਂ ਕਰ ਫਿਰ, ਤੂੰ ਅੱਜ ਮਿਸਤਰੀ ਨੂੰ ਕਹਿ ਦੀ, ਬੇਨਤੀ ਕਰੀ ਵੀ ਜਿਹੜਾ ਬੱਠਲ ਜਦੋਂ ਮੈਂ ਲਿਆਉਣਾ ਨਾ ਵੀ ਥੋੜ੍ਹਾ ਜਿਹਾ ਚਿਰ ਲਾ ਦਿਆ ਕਰ, ਵੀ ਇੰਨੇ 'ਚ ਮੈਨੂੰ ਦਮ ਜਾ ਆਇਆ ਕਰੂ, ਵੀ ਇੰਨੇ ਮੈਂ ਲੈ ਕੇ ਆ ਜਾ ਕਰੂ ਦੁਬਾਰੇ। ਕਹਿੰਦਾ ਚੰਗਾ। ਮਿਸਤਰੀ ਨੂੰ ਕਹਿੰਦਾ, ਉਹ ਕਹਿੰਦੇ ਵੀ ਆ ਗਿਆ ਭਾਈ? ਕਿ ਹਾਂ ਜੀ ਆ ਗਿਆ। ਕਹਿੰਦਾ ਮਿਸਤਰੀ ਜੀ ਇੱਕ ਬੇਨਤੀ ਹੈ, ਕਹਿੰਦਾ ਤੂੰ ਤਾਂ ਮੈਨੂੰ ਜਰਾ ਔਖਾ ਵਾਲਾ ਕਰਦਾ ਵੀ ਤੂੰ ਬੱਠਲ ਮਾੜਾ ਜਿਹਾ ਚਿਰ ਲਾ ਦਿਆ ਕਰ, ਮੈਂ ਥੋੜ੍ਹਾ ਜਿਹਾ ਹੌਲੀ ਵਸਾਇਆ ਕਰ ਗਾਰਾ, ਇੰਨੇ ਚਿਰ ਮੈਂ ਆ ਜਾਇਆ ਕਰੂੰ, ਮੈਨੂੰ ਦਮ ਆ ਜਾ ਕਰੂ। ਕਹਿੰਦਾ ਨਹੀਂ ਆਏ ਨਹੀਂ, ਫਿਰ ਐਂ ਤਾਂ ਗਾਰਾ ਤਾਂ ਕਹਿੰਦਾ ਐਂ ਵਸਾਈਦਾ ਹੁੰਦਾ ਛੇਤੀ। ਕਹਿੰਦਾ ਜੇ ਤੂੰ ਭਾਈ ਔਖਾ ਲੈ ਤਾਂ ਐਂ ਕਰ, ਤੇਰਾ ਡਿਊਟੀ ਬਦਲ ਦਿੰਦੇ ਆ ਕੰਮ। ਕਹਿੰਦਾ ਕੀ? ਕਹਿੰਦਾ ਇੱਟਾਂ ਫੜਾਈ ਚੱਲ ਇੱਥੇ ਖੜਾ। ਕਹਿੰਦਾ ਹਾਂ ਇਹ ਵੀ ਵਧੀਆ ਚੱਲ। ਉਹ ਭਾਈ ਉਹ ਬੁੜੇ ਨੂੰ ਕਹਿੰਦਾ, ਘਰ ਵਾਲੇ ਨੂੰ ਕਹਿੰਦਾ ਵੀ ਇਹ ਗਿਆਰਾਂ ਛੇਤੀ ਨਹੀਂ ਲਿਆਉਂਦਾ, ਤੇ ਹੋਰ ਲਾਓ ਇਹਨੂੰ, ਆਪਾਂ ਇੱਟਾਂ ਤੇ ਲਾ ਲੈਂਦੇ ਹਾਂ। ਕਹਿੰਦਾ ਚੱਲ ਇੱਟਾਂ ਤੇ ਲਾ ਲੈ। ਹੁਣ ਇੱਟਾਂ ਉਦੋਂ ਵੀ ਫੜਾਉਣੀ ਔਖਾ, ਕੋਲੇ ਖੜਾ, ਪਹਿਲਾਂ ਤਾਂ ਤੁਰ ਕੇ ਹੀ ਵਗ ਜਾਂਦਾ ਪਰਾਂ। ਭਾਈ ਮਿਸਤਰੀ ਲਿਆ ਵੀ ਇੱਟ, ਲਿਆ ਵੀ ਇੱਟ, ਉਹਨੂੰ ਤਾਂ ਸਿੱਧੇ ਹੀ ਨਾ ਹੋਣ ਦਿੱਤਾ। ਰੋਟੀ ਬਣਾ ਪੂਰੀ ਰੱਜ ਕੇ ਖਾਧੀ ਹੱਥ ਨੂੰ ਬਾਣੀਏ ਨੇ ਤਾਂ ਉਹਦੇ ਵਿਚਾਲੋਂ ਘਰੇ ਆ ਗਿਆ। ਕਹਿੰਦਾ ਵੀ ਇਹ ਤਾਂ ਲਾਲੀ ਨੂੰ ਕਹਿੰਦਾ ਉਦੋਂ ਵੀ ਜ਼ਿਆਦਾ ਔਖਾ। ਕਹਿੰਦਾ ਮੈਂ ਤਾਂ ਇੱਟਾਂ ਤੇ ਲੱਗ ਗਿਆ ਸੀ, ਕਹਿੰਦਾ ਉਦੋਂ ਵੀ ਮੈਂ ਤਾਂ ਗਾਰੇ ਹੀ ਸਕਾਲਾ ਲੱਗਿਆ। ਕਹਿੰਦਾ ਮੇਰੇ ਤਾਂ ਉਹਨੇ ਢੂਹੀ ਨਹੀਂ ਸਿੱਧੀ ਹੋਣ ਦਿੱਤੀ ਮਿਸਤਰੀ ਨੇ, ਲਿਆ ਵੀ ਇੱਟ, ਲਿਆ ਵੀ ਇੱਟ, ਕਹਿੰਦਾ ਹੱਥ ਵੱਢ ਤੇ। ਕਹਿੰਦੀ ਫਿਰ ਹੁਣ?
ਕਹਿੰਦਾ ਇਹ ਵੀ ਨਹੀਂ ਮੈਨੂੰ ਤਾਂ ਕੰਮ ਜਿਹਾ ਲੋਟ ਲੱਗਦਾ। ਕਹਿੰਦੀ ਫਿਰ ਹੋਰ ਕੀ ਕੰਮ ਕਰੇਗਾ? ਕਹਿੰਦਾ ਹੋਰ ਸੋਚਦੇ ਹਾਂ। ਕਹਿੰਦਾ ਐਂ ਕਰਦੇ ਹਾਂ, ਸਿਆਲ ਆ ਗਿਆ ਮੂਹਰੇ, ਵੀ ਆਪਾਂ ਮੈਂ ਘਲਾੜੀ ਤੇ ਨਾ ਲੱਗ ਜਾ, ਝੋਕਾ ਲਾਈ ਜਾ ਕਰੂੰ। ਕਹਿੰਦੀ ਦੇਖ ਲੈ। ਜਾ ਕੇ ਬਈ ਜੱਟਾਂ ਨੂੰ ਕਹਿੰਦਾ ਇੱਥੇ ਜਿਹਦੀ ਬਾਰੀ ਸੀ, ਕਹਿੰਦਾ ਯਾਰ ਮੈਨੂੰ ਇੱਥੇ ਘਲਾੜ ਤੇ ਰੱਖ ਲਓ ਯਾਰ, ਮੈਂ ਝੋਕਾ ਲਾਉਣ ਤੇ ਰਹਿ ਜਾਣਾ। ਕਹਿੰਦਾ ਤੇਰੀ ਮਰਜ਼ੀ ਆ, ਰਹਿ ਜਾ ਤੂੰ, ਲੱਗਦਾ ਤਾਂ ਤੂੰ ਬਾਣੀਆ ਜਾਂ ਝੋਕਾ ਤੇ ਤੂੰ ਲਾ ਦੇਂਗਾ ਤੂੰ? ਕਹਿੰਦਾ ਤੂੰ ਤਾਂ ਲੱਗਣਾ ਨਹੀਂ। ਕਹਿੰਦਾ ਲਾ ਦੂੰ। ਕਹਿੰਦਾ ਚੰਗਾ ਰਹਿ। ਰੱਖ ਲਿਆ ਭਾਈ ਰਾਤ ਨੂੰ। ਹੁਣ ਖੋਈ ਹੁੰਦੀ ਆ, ਉਹ ਵੀ ਆ ਪੱਤੀ ਅੱਖ ਦੀ, ਆਹ ਜਿਵੇਂ ਆ ਪੱਤੀ ਹੈ ਤੇ ਖੋਈ ਗੰਨਿਆਂ ਦੀ ਪੀੜੀ ਹੋਈ, ਉਹ ਵੱਢਦੀ ਹੱਥ, ਬੋਚ ਬੋਚ ਲਾਉਣੇ ਪੈਂਦੇ ਨੇ ਰੁੱਗ। ਲਾਏਗਾ ਪਕਾਵਾ? ਕਹਿੰਦਾ ਵੀ ਤੂੰ ਰੁੱਗ ਲਾਵੇਂਗਾ ਕਿ ਹਾਂ ਝੋਕਾ ਲਾਊਂ ਮੈਂ। ਕਹਿੰਦਾ ਐਂ ਕਰ ਫਿਰ, ਜਦੋਂ ਮੈਂ ਤੈਨੂੰ ਕਿਹਾ ਕਰੂ ਰਾਮ ਬੋਲ ਦੇ, ਉਹਦੀ ਬੰਦ ਹੋ ਜਾ ਕਰੀ। ਕਹਿੰਦਾ ਚੰਗਾ। ਭਾਈ ਜਦੋਂ ਚਾਹਣੀ ਆਈ, ਕਹਿੰਦਾ ਰਾਮ ਬੋਲਦੇ ਬਈ। ਉਹ ਤਾਂ ਗੱਲ ਹੀ ਨਾ ਸੁਣੀ, ਝੋਕਾ ਲਾਈ ਗਿਆ। ਉਹ ਕਹਿੰਦਾ ਮੈਂ ਤੈਨੂੰ ਆਖਿਆ ਰਾਮ ਬੋਲਦੇ, ਚਾਹਣੀ ਮਚਾਵੇਂਗਾ। ਕਹਿੰਦਾ ਹਜੇ ਮੈਂ ਨਹੀਂ ਰਾਮ ਬੋਲਿਆ। ਉਹ ਕਹਿੰਦਾ ਤੇਰੇ ਰਾਮ ਨਾਲ ਤੇ ਮੇਰੇ ਰਾਮ ਨਾਲ ਨਹੀਂ ਇਹ ਕੰਮ ਚੱਲਣਾ, ਤੇਰੇ ਰਾਮ ਨਾਲ ਨਹੀਂ ਮੇਲ ਖਾਂਦਾ ਸਾਡੇ ਰਾਮ। ਤੂੰ ਤਾਂ ਕਹਿੰਦਾ ਮਚਾ ਦੇਂਗਾ ਚਾਹਣੀ, ਜਦੋਂ ਤੈਨੂੰ ਕਹੇ ਵੀ ਬੰਦ ਕਰ, ਤੂੰ ਉਹਦੀ ਬੰਦ ਕਰ। ਜੱਟ ਨੂੰ ਕਹਿੰਦਾ ਯਾਰ ਇਹ ਤਾਂ ਤੇਰਾ ਗੁੜ ਮਚਾ ਦੂ ਇਹ ਯਾਰ, ਸਾਰੀ ਰਾਤ ਤਾਂ ਝੋਕਾ ਲਾਇਆ ਉਹਨੇ। ਕਹਿੰਦਾ ਜਦੋਂ ਮੈਂ ਕਿਹਾ ਵੀ ਰਾਮ ਬੋਲ, ਕਹਿੰਦਾ ਇਹ ਕਹਿੰਦਾ ਹਜੇ ਮੈਂ ਨਹੀਂ ਬੋਲਿਆ ਰਾਮ। ਕਹਿੰਦਾ ਇਹਦਾ ਰਾਮ ਨਾਲ ਕਿਵੇਂ ਲੋਟ ਆਊ ਕੰਮ, ਇਹਦਾ ਚਾਹਣੀ ਫੂਕ ਦੂ। ਕਹਿੰਦਾ ਨਾ ਇਹ ਤੋਂ ਕਦੇ ਵੱਧ ਲਾ ਆਂਦਾ, ਕਦੇ ਘੱਟ ਲਾ ਆਂਦਾ, ਇਹਦਾ ਤੱਕੜੀ ਤੋੜਨ ਵਾਲਾ ਬਾਣੀ ਆ ਯਾਰ, ਇਹ ਕਿੱਥੋਂ ਝੋਕਾ ਲਾਊ, ਇਹਨੂੰ ਬੰਦ ਕਰੋ। ਤੜਕੇ ਭਾਈ ਉਹਨੂੰ ਕਹਿੰਦਾ ਵੀ ਤੂੰ ਹਟ ਜਾ ਭਾਈ, ਤੇਰਾ ਨਹੀਂ ਕੰਮ ਲੋਟ ਆਉਣਾ ਇੱਥੇ। ਕਹਿੰਦਾ ਕਿਉਂ ਯਾਰ ਰੱਖ ਲਓ, ਐਂ ਕੀ ਹੁੰਦਾ, ਮੈਂ ਝੋਕਾ ਲਾਊ। ਕਹਿੰਦੇ ਨਹੀਂ, ਤੂੰ ਤਾਂ ਗੁੜ ਮਚਾ ਦੇਂਗਾ। ਜਦੋਂ ਤੈਨੂੰ ਕਹੇ ਵੀ ਰਾਮ ਬੋਲਦੇ, ਤੂੰ ਕਹਿਣਾ ਕਿ ਜੇ ਮੈਂ ਨਹੀਂ ਬੋਲਿਆ, ਤੇਰਾ ਰਾਮ ਕਿਵੇਂ ਲੋਟ ਆਊ ਇੱਥੇ? ਕਹਿੰਦਾ ਆਹ ਚੱਕ ਗੁੜ ਦਾ ਭੇਲੀ, ਬਸ ਵਗ ਜਾ। ਘਰੇ ਜਾ ਕੇ ਲਾਲੀ ਨੂੰ ਕਹਿੰਦਾ ਵੀ ਉਹ ਵੀ ਕੰਮ ਤਾਂ ਕਹਿੰਦਾ ਔਖਾ ਹੈ। ਕਹਿੰਦਾ ਕੀ? ਕਹਿੰਦਾ ਮੇਰੇ ਤਾਂ ਉਹ ਖੋਈ ਨੇ ਪੱਤੀ ਨੇ ਹੱਥ ਵੜਤੇ, ਕਹਿੰਦਾ ਉਹਨਾਂ ਨੇ ਵੀ ਕਹਿੰਦਾ ਮੈਂ ਹਟਾ ਤਾ। ਕਹਿੰਦੀ ਫਿਰ ਹੁਣ ਆਪਣਾ ਕੋਈ ਕੰਮ ਨਹੀਂ ਚੱਲਦਾ। ਫਿਰ ਕਹਿੰਦਾ ਹੁਣ ਕੀ ਕਰੀਏ? ਕਹਿੰਦੀ ਮੈਂ ਦੱਸਦੀ ਹਾਂ। ਅੱਗੇ ਬਣਾ ਨੂੰ ਲੱਗਦੇ ਹੁੰਦੇ ਆ ਪੀਲਾਂ, ਬਾਣ ਹੁੰਦੇ ਬਾਹਲੇ ਬੰਨਿਆਂ 'ਚ। ਆ ਤਾਂ ਸਾਡੇ ਮੇਰੇ ਦੇਖਦੇ ਦੇਖਦੇ ਵੀ ਆ ਪਹੀ ਜੀ ਜਾਂਦੇ ਆ ਕਿੱਥੋਂ ਦੀ, ਇੱਥੇ ਹੱਦ ਹੈਗੀ ਲੌਂਗਾਂ ਦੀ ਤੇ ਸਾਡੇ ਪਿੰਡ ਦੀ, ਇਹ ਤੇ ਬੜੇ ਬਣ ਹੁੰਦੇ, ਅਸੀਂ ਮਾਲ ਚਾਰ ਦਿੰਦੇ ਤੇ ਪੀਲਾਂ ਲੱਗ ਜਾਂਦੀਆਂ, ਊਂ ਬਾਹਲੀਆਂ ਪੱਕੀਆਂ ਨਹੀਂ ਦੇਖੀਆਂ, ਊਂ ਪੀਲਾਂ ਲੱਗ ਜਾਂਦੀਆਂ। ਉਹ ਪੀਲਾਂ ਅੱਗੇ ਪੱਕ ਜਾਂਦੀਆਂ ਜਦੋਂ ਹਾੜ੍ਹ ਦੇ ਮਹੀਨੇ 'ਚ ਲੋ ਚੱਲਦੀ, ਕਾਲੀਆਂ ਹੋਈਆਂ, ਲਾਲ ਕਾਲੀਆਂ। ਉਹ ਕਹਿੰਦੀ ਆਪਾਂ ਪੀਲਾਂ ਨਾ ਤੋੜ ਕੇ ਵੇਚ ਦਿਆ ਕਰੀਏ। ਕਹਿੰਦੀ ਮੈਂ ਚੱਲਦਿਆਂ ਤੇਰੇ ਨਾਲ, ਤੂੰ ਪੀਲਾਂ ਤਾਂ ਵੇਚ ਦੇਂਗਾ? ਕਹਿੰਦਾ ਹਾਂ।
ਜਾ ਕੇ ਭਾਈ ਟੋਕਰੀ ਪੀਲਾਂ ਦੀ ਭਰ ਲਈ, ਕਾਲੀਆਂ ਕਾਲੀਆਂ ਦੀ, ਵਧੀਆ ਕਿਰੀਆਂ ਹੋਈਆਂ ਦੀ। ਬਾਣੀਏ ਨੂੰ ਚਕਾਤੀ, ਵਧੀਆ ਵੇਚ ਆਇਆ। ਬਾਣੀਆਂ ਤਾਂ ਹੁਣ ਇਹੋ ਜਿਹੇ ਕੰਮ ਤੇ ਲੋਟ ਰਹਿੰਦਾ, ਕਹਿੰਦਾ ਨਗਦ ਪੈਸੇ ਬਣੇ ਨੇ, ਨਾਲੇ ਫਿਰ ਤੁਰ ਕੇ ਵੇਚਤਾ। ਕਹਿੰਦਾ ਇਹ ਕੰਮ ਲੋਟ ਹੈ ਆਪਣਾ। ਉਹ ਕਹਿੰਦੀ ਤੇਥੋਂ ਤਾਂ ਕਿਸੇ ਪਾਸੇ ਨੀ ਲੋਟ ਆਇਆ। ਕਹਿੰਦੀ ਇਹ ਵੀ ਹੁਣ ਤੈਨੂੰ ਮੈਂ ਦੱਸਿਆ, ਨਾਲ ਲੱਗ ਕੇ ਤੇ ਨਾ ਕਰਾਉਣੀ ਆ, ਤਾਂ ਇਹ ਕੰਮ ਚੱਲੂ, ਇਹ ਚਲਾ ਹੁਣ। ਭਾਈ ਉਹ ਪੀਲਾ ਤੋੜ ਤੋੜ ਕੇ ਦੇ ਦਿਆ ਕਰੇ, ਉਹ ਵੇਚ ਆਇਆ ਕਰੇ। ਫੇਰ ਉਹਨਾਂ ਨੇ ਭਾਈ ਆਪਦਾ ਕੰਮ ਚਲਾਇਆ ਘਰ ਦਾ। ਫਿਰ ਵੀ ਬਾਣੀਏ ਹੁੰਦੇ ਨੇ, ਕੋਈ ਨਾ ਕੋਈ ਆੜ੍ਹਤ ਤਾਂ ਚਲਾਉਂਦੇ ਨੇ, ਹੌਲੀ ਹੌਲੀ ਚੱਲ ਪੈਂਦੀ ਹੈ। ਤਾਂ ਨਹੀਂ ਬਸ ਜੀ।